ਤਾਂ ਬੀਤੀ ਰਾਤ ਤੋਂ ਦੇਸ਼ ਭਰ ਦੇ ਵਿੱਚ ਭਾਰੀ ਮੀਂਹ ਤੇ ਝੱਖੜ ਦੇ ਨਾਲ ਕੁਦਰਤ ਦਾ ਕਹਿਰ ਵੀ ਵੇਖਣ ਨੂੰ ਮਿਲਿਆ ਤੇ ਕਈ ਥਾਵਾਂ ਤੇ ਜਿੱਥੇ ਮੀਂਹ ਦੇ ਨਾਲ ਲੋਕਾਂ ਨੂੰ ਪੂਰਾ ਰਾਹਤ ਮਿਲੀ ਹੈ, ਮੌਸਮ ਨੇ ਕਰਵਟ ਲਈ ਹੈ, ਤਾਂ ਦੂਜੇ ਪਾਸੇ ਇਹ ਬਾਰਿਸ਼, ਇਹ ਝੱਖੜ ਕਿਸੇ ਦੇ ਲਈ ਕਹਿਰ ਬਣ ਕੇ ਵੀ ਆਇਆ। ਕਈ ਲੋਕਾਂ ਦੇ ਮਕਾਨਾਂ ਦੇ ਉੱਪਰ ਦਰਖਤ ਡਿੱਗੇ ਨੇ, ਜਿਸ ਕਰਕੇ ਮੌਤਾਂ ਵੀ ਹੋਈਆਂ ਨੇ ਤੇ ਕਈ ਥਾਵਾਂ ਤੇ ਮਜ਼ਦੂਰਾਂ ਦੀ ਮੌਤ ਵੀ ਹੋਈ ਹੈ। ਤਾਂ ਕਹਿਰ ਵੀ ਬਣ ਕੇ ਜਿਹੜਾ ਇਹ ਬਾਰਿਸ਼, ਇਹ ਝੱਖੜ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਤੋਂ ਹੀ ਪੂਰੇ ਦੇਸ਼ ਭਰ ਦੇ ਵਿੱਚ ਭਾਰੀ ਬਾਰਿਸ਼ ਹੋਈ ਹੈ। ਦੇਸ਼ ਦੇ ਵਿੱਚ ਹੁਣ ਮੌਸਮ ਨੇ ਕਰਵਟ ਲਈ ਹੈ। ਦਿੱਲੀ, ਐਨਸੀਆਰ, ਯੂਪੀ, ਛੱਤੀਸਗੜ੍ਹ ਤੇ ਹੋਰ ਕਈ ਸੂਬੇ, ਪੰਜਾਬ ਦੀ ਗੱਲ ਕਰ ਲਈਏ, ਇਹਨਾਂ ਸੂਬਿਆਂ ਦੇ ਵਿੱਚ ਜੋ ਹੈ ਭਾਰੀ ਮੀਂਹ ਰਾਤ ਤੋਂ ਜਿਹੜਾ ਗਾ ਪੈ ਰਿਹਾ, ਜਿਸ ਕਰਕੇ ਹਾਲਾਤ ਜਿਹੜੇ ਨੇ ਕਈ ਥਾਵਾਂ ਤੇ ਬਦਤਰ ਬਣੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੁਰੂਗ੍ਰਾਮ ਦੀਆਂ ਤਸਵੀਰਾਂ ਨੇ, ਦਿੱਲੀ ਦੀਆਂ ਤਸਵੀਰਾਂ ਨੇ। ਤੁਸੀਂ ਵੇਖੋ ਕਿੰਨਾ ਪਾਣੀ ਜੋ ਹੈ ਉਹ ਭਰਿਆ ਹੋਇਆ, ਤਾਂ ਲੋਕਾਂ ਨੂੰ ਕਿੰਨੀਆਂ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ ਸਾਫ਼। ਇਹ ਗੁਰੂਗ੍ਰਾਮ ਦੀਆਂ ਤਸਵੀਰਾਂ ਨੇ, ਦਿੱਲੀ ਦੀਆਂ ਤਸਵੀਰਾਂ ਨੇ। ਤਾਂ ਉੱਥੇ ਹੀ ਜਾਫਰਪੁਰ, ਦਿੱਲੀ ਦੇ ਜਾਫਰਪੁਰ ਕਲਾਂ ਦੇ ਵਿੱਚ ਇੱਕ ਘਰ ਦੇ ਵਿੱਚ, ਇੱਕ ਮਕਾਨ ਦੇ ਉੱਪਰ ਜੋ ਹੈ ਦਰਖਤ ਡਿੱਗ ਜਾਂਦਾ। ਤੁਸੀਂ ਵੇਖੋ ਕਿੰਨੀ ਬੁਰੀ ਤਰ੍ਹਾਂ ਦਰਖਤ ਡਿੱਗਿਆ ਕਿ ਇਹ ਦਰਖਤ ਜੋ ਹੈ ਉਹ ਬਿਲਕੁਲ ਅੰਦਰ ਧੱਸ ਜਾਂਦਾ ਹੈ ਕਮਰੇ ਦੇ। ਤੇ ਇਸ ਦੌਰਾਨ ਚਾਰ ਲੋਕਾਂ ਦੀ ਮੌਤ ਹੋ ਗਈ ਹੈ, ਇੱਕ ਔਰਤ ਤੇ ਤਿੰਨ ਬੱਚਿਆਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋਈ ਹੈ। ਜਾਫਰਪੁਰ ਕਲਾਂ ਦਿੱਲੀ ਦਾ ਇਲਾਕਾ ਹੈ, ਉੱਥੇ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਤਾਂ ਉਧਰ ਛੱਤੀਸਗੜ੍ਹ ਦੇ ਵਿੱਚ ਦੋ ਲੋਕਾਂ ਦੀ ਜਿਹੜੀ ਹੈ ਜਾਨ ਚਲੀ ਗਈ ਹੈ। ਦਿੱਲੀ, ਯੂਪੀ ਦੇ ਵਿੱਚ 4-4 ਤੇ ਛੱਤੀਸਗੜ੍ਹ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਉਧਰ ਦਿੱਲੀ ਏਅਰਪੋਰਟ ਤੋਂ ਜਿਹੜੀਆਂ 100 ਤੋਂ ਵੱਧ ਜਿਹੜੀਆਂ ਫਲਾਈਟਸ ਨੇ, ਉਡਾਣਾਂ ਨੇ, ਉਹਨਾਂ ਨੂੰ ਡਾਇਵਰਟ ਕੀਤਾ ਗਿਆ। ਤਿੰਨ ਫਲਾਈਟਸ ਜਿਹੜੀਆਂ ਨੇ ਉਹ ਕੈਂਸਲ ਵੀ ਕੀਤੀਆਂ ਗਈਆਂ ਨੇ। ਤਾਂ ਇਹ ਮੰਜ਼ਰ ਜਿਹੜਾ ਗਾ ਤੁਸੀਂ ਵੇਖ ਸਕਦੇ ਹੋ ਦਿੱਲੀ, ਕਿੰਨਾ ਇਹ ਕਹਿਰ ਵੇਖਣ ਨੂੰ ਮਿਲਿਆ ਹੈ ਪੂਰੇ ਦੇਸ਼ ਭਰ ਦੇ ਵਿੱਚ। ਹਾਲਾਂਕਿ ਕਈ ਥਾਵਾਂ ਤੇ ਜੋ ਹੈ ਗੜੇ ਵੀ ਪਏ ਨੇ, ਪੰਜਾਬ ਦੀਆਂ ਕਈ ਥਾਵਾਂ ਤੇ ਗੜੇ ਪਏ ਨੇ, ਛੱਤੀਸਗੜ੍ਹ ਦੇ ਵਿੱਚ ਵੀ ਗੜੇ ਪਏ ਨੇ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਿਤੇ ਬਿਜਲੀ ਦੇ ਸਬ ਸਟੇਸ਼ਨ ਦੇ ਵਿੱਚ ਵੀ ਜਿਹੜਾ ਅੱਗ ਲੱਗੀ, ਜਿਸ ਕਰਕੇ ਜਿਹੜੇ ਨੇ ਟਰਾਂਸਫਾਰਮਰ ਜਿਹੜੇ ਨੇ ਉਹ ਵੀ ਸੜ ਗਏ ਨੇ। ਤਾਂ ਇਹ ਪੂਰੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਕਿਸ ਤਰ੍ਹਾਂ ਦਾ ਜੋ ਮੰਜ਼ਰ ਹੈ ਉਹ ਦੇਖਣ ਨੂੰ ਮਿਲ ਰਿਹਾ। ਤਾਂ ਦਿੱਲੀ ਦੇ ਵਿੱਚ ਇਹ ਤੂਫਾਨ ਝੱਖੜ ਦੇ ਨਾਲ ਜ਼ੋਰਦਾਰ ਬਾਰਿਸ਼ ਹੋਈ ਤੇ ਕਰੀਬ 5 ਵਜੇ ਦੇ ਆਸ-ਪਾਸ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਤੇਜ਼ ਰਫ਼ਤਾਰ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ। ਇੰਨੀਆਂ ਜ਼ਿਆਦਾ ਤੇਜ਼ ਸੀਗੀਆਂ ਹਵਾਵਾਂ ਕਿ ਜਾਫਰਪੁਰ ਦੇ ਵਿੱਚ ਇੱਕ ਨਿੰਮ ਦਾ ਜਿਹੜਾ ਗਾ ਦਰਖਤ ਹੈ ਉਹ ਇੱਕ ਕਮਰੇ ਦੇ ਉੱਪਰ ਡਿੱਗ ਜਾਂਦਾ, ਜਿਹੜਾ ਕਿ ਟਿਊਬਵੈਲ ਦੇ ਉੱਪਰ ਬਣਿਆ ਹੋਇਆ ਸੀ, ਖੇਤਾਂ ਦੇ ਵਿੱਚ ਬਣਿਆ ਹੋਇਆ ਸੀ। ਇੱਕ ਮਹਿਲਾ ਜਿਹੜੀ ਹੈ ਉਹਦੀ ਡੈਥ ਹੋਈ ਹੈ ਤੇ ਨਾਲ ਤਿੰਨ ਬੱਚਿਆਂ ਦੀ ਜਿਹੜੀ ਹੈ ਉਹਨਾਂ ਦੀ ਵੀ ਜਿਹੜੀ ਹੈ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਤੁਸੀਂ ਵੇਖੋ ਤਸਵੀਰਾਂ, ਤਾਂ ਬੁਰਾ ਹਾਲ ਕਈ ਥਾਵਾਂ ਤੇ ਜਿਹੜੇ ਨੀਵੇਂ ਇਲਾਕੇ ਨੇ ਉਹਨਾਂ ਤੇ ਪੂਰਾ ਜੋ ਹੈ ਉਹ ਭਰੇ ਹੋਏ ਦਿਖਾਈ ਦੇ ਰਹੇ। ਤੁਸੀਂ ਵੇਖੋ ਤਸਵੀਰਾਂ, ਸੜਕਾਂ ਜਿਹੜੀਆਂ ਨੇ ਸਮੁੰਦਰ ਬਣ ਚੁੱਕੀਆਂ ਨੇ। ਤਾਂ ਅਗਲੇ 3 ਦਿਨਾਂ ਤੱਕ ਵੀ ਜੋ ਹੈ ਉਹ ਅਲਰਟ ਦੱਸਿਆ ਗਿਆ ਕਿ ਕਈ ਦਿਨਾਂ ਤੱਕ ਅਲਰਟ ਜਿਹੜਾ ਗਾ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਹਨੇਰੀ ਚੱਲ ਸਕਦੀ ਹੈ, ਝੱਖੜ ਵੀ ਆ ਸਕਦਾ। ਤਾਂ ਕਈ ਥਾਵਾਂ ਤੇ ਜੋ ਹੈ ਉਹ ਅਲਰਟ ਵੀ ਕੀਤਾ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਵੱਖ-ਵੱਖ ਜੋ ਸੂਬਿਆਂ ਦੀਆਂ ਤਸਵੀਰਾਂ ਨੇ। ਤਾਂ ਜਾਫਰਪੁਰ ਦੇ ਵਿੱਚ ਵੱਡੀ ਘਟਨਾ ਵਾਪਰੀ, 4 ਲੋਕਾਂ ਦੀ ਮਲਬੇ ਹੇਠਾਂ ਦੱਬਣ ਦੇ ਨਾਲ ਮੌਤ ਹੋ ਜਾਂਦੀ ਕਿਉਂਕਿ ਕਮਰੇ ਦੇ ਉੱਪਰ ਦਰਖਤ ਡਿੱਗਦਾ ਹੈ। ਤਾਂ ਉਧਰ ਦਿੱਲੀ ਦਾ ਬੁਰਾ ਹਾਲ ਹੈ। ਜੇਕਰ ਅਸੀਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ 'ਚ ਕਈ ਥਾਵਾਂ ਤੇ ਇਮਾਰਤਾਂ ਡਿੱਗੀਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਾਅ ਜਿਹੜਾ ਗਾ ਜ਼ਰੂਰ ਹੋਇਆ। ਤਾਂ ਉਧਰ ਫਸਲ ਜਿਹੜੀ ਹੈਗੀ ਹੈ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਪਈ ਹੈ, ਤਾਂ ਉਹ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋਈ ਹੈ। ਕਣਕ ਵੀ ਜਿਹੜੀ ਹੈ ਗਿੱਲੀ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਤੋਂ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਪੂਰੇ ਦੇਸ਼ ਭਰ ਦੇ ਵਿੱਚ ਕੁਦਰਤ ਦਾ ਕਹਿਰ ਵੇਖਣ ਨੂੰ ਜਿਹੜਾ ਗਾ ਮਿਲਿਆ। 2 ਮਜ਼ਦੂਰਾਂ ਦੀ ਛੱਤੀਸਗੜ੍ਹ ਦੇ ਵਿੱਚ ਮੌਤ ਹੋਈ ਹੈ ਤੇ ਉਧਰ ਦਿੱਲੀ ਦੇ ਵਿੱਚ ਦਰਖਤ ਡਿੱਗਣ ਦੇ ਨਾਲ ਮਲਬੇ ਹੇਠਾਂ ਦੱਬ ਜਾਂਦੇ ਨੇ 4 ਜੀ ਪਰਿਵਾਰ ਦੇ, ਉਹਨਾਂ ਦੀ ਮੌਤ ਜਿਹੜੀ ਹੋ ਜਾਂਦੀ। ਯੂਪੀ ਦੇ ਵਿੱਚ ਵੀ ਜਿਹੜੀ ਹੈ ਉਹ ਮੌਤ ਹੋਈ ਹੈ। ਵੱਖ-ਵੱਖ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ।